ਹਾਂਜੀ, ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਭਾਊ ਅਨੋਖ ਸਿੰਘ ਫਾਰਮ ਤੇ। ਅੱਜ ਆਪਾਂ ਤੁਹਾਨੂੰ ਆਪਣੇ ਫਾਰਮ ਤੋਂ ਕੁਝ ਕੁ ਨਗ ਵਿਖਾਵਾਂਗੇ ਜਿਹੜੇ ਆਪਾਂ ਸੇਲ ਕਰਨੇ ਆ। ਸੇਲ ਤੇ ਵੈਸੇ ਸਾਰੇ ਹੀ ਕਰਨੇ ਆ, ਪਰ ਅੱਜ ਕੋਈ 3-4 ਨਗ ਵਿਖਾਵਾਂਗੇ ਤੁਹਾਨੂੰ। ਦੋ ਤੋਕੜਾਂ ਗੱਭਣਾਂ ਵਾ ਤੇ ਇੱਕ ਗੱਭਣ ਆ। ਤੇ ਆਓ ਲੈਨੇ ਆ ਭਾਊ ਅਨੋਖ ਸਿੰਘ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਮਹਾਰਾਜ ਸਾਹਿਬ ਨੂੰ ਤੰਦਰੁਸਤੀ ਦੇਵੇ।
ਬਿਲਕੁਲ ਜੀ, ਬਿਲਕੁਲ ਜੀ। ਅੱਜ ਫੇਰ ਕਿੰਨੇ ਨਗ ਵਿਖਾਉਣੇ ਆ?
ਅੱਜ ਆਪਾਂ ਵਿਖਾਉਣੇ ਆ ਦੋ ਤਿੰਨ ਨਗ ਵਿਖਾਉਣੇ ਆ, ਨਗ ਤੇ ਜ਼ਿਆਦੇ ਆ ਪਰ ਭਲਕੇ ਪਰਸੋਂ ਪਾਵਾਂਗੇ, ਅੱਜ ਤਿੰਨ ਕੁ ਵਿਖਾਉਣੇ ਆ।
ਠੀਕ ਆ, ਠੀਕ ਆ ਭਾਊ ਜੀ, ਠੀਕ ਆ। ਹੋਰ ਸਿਹਤਾਂ ਕਾਇਮ ਜੀ?
ਹਾਂ, ਸਭ ਠੀਕ ਠਾਕ, ਪਰਮਾਤਮਾ ਨੇ ਆਰੇ ਲਾਇਆ, ਬੜਾ ਵਧੀਆ। ਨਿੱਕੀ ਨਿੱਕੀ ਪੈਂਦੀ ਆ ਕਣੀ।
ਠੀਕ ਆ ਜੀ, ਠੀਕ ਆ। ਬਾਕੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੱਸਿਓ, ਵੇਖਿਓ, ਤੇ ਬਾਕੀ ਮੈਂ ਨੰਬਰ ਮੈਂਸ਼ਨ ਕਰ ਦੂੰਗਾ, ਭਾਊ ਉਹਨਾਂ ਨਾਲ ਗੱਲ ਕਰਕੇ ਤੇ ਸੌਦਾ ਕਰ ਸਕਦੇ ਤੁਸੀਂ।
ਮੇਰੇ ਵੀਰ, ਵੀਡੀਓ ਨੂੰ ਆਪਣੇ ਚੈਨਲ ਬਣ ਲੱਗਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ,
ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਬਹੁਤ ਭੈਣ ਭਰਾ ਪਿਆਰ ਕਰਦੇ ਤੇ ਆਪਾਂ ਕਿਹਾ ਚਲੋ ਆਪਾਂ ਆਪਣੇ ਚੈਨਲ ਤੇ ਵੀਡੀਓ ਪਾਇਆ ਕਰਦੇ ਹਾਂ।
ਚੰਗੇ ਚੰਗੇ ਕਮੈਂਟ ਕਰਿਓ ਮੇਰੇ ਵੀਰ।
ਹਾਂਜੀ, ਆ ਫਿਰ ਭਾਊ ਜੀ ਪਹਿਲਾ ਨਗ ਆਪਾਂ ਵਿਖਾਉਣ ਡਏ ਆ ਭੈਣ ਭਰਾਵਾਂ ਨੂੰ, ਤੇ ਕੀ ਹਿਸਾਬ ਕਿਤਾਬ ਆ? ਬਹੁਤ ਲੇਵਾ ਲੂਵਾ ਕਰਮ ਵਾਲੀ ਲਈ ਫਿਰਦੀ ਆ।
ਇਹ ਮੈਂ ਖੋਲ ਕੇ ਵਿਖਾ ਦਿੰਨਾ ਵਾਂ। ਇਹ ਦਿਨ 5 ਲੈ ਜੇ, 7 ਲੈ ਜੇ, 4 ਲੈ ਜੇ, ਖੜਦੀ ਆ ਤੇ ਇਹਦੀਆਂ ਤੇ ਗੱਲਾਂ ਹੀ ਗਾਂਹ ਵਾ।
ਠੀਕ ਆ ਜੀ। ਬਾਕੀ ਆ ਤੁਸੀਂ ਥਣ ਥੁਣ ਵੇਖ ਸਕਦੇ ਜੀ।
ਕੋਈ ਇਹਨੂੰ ਹਾਰ ਨਹੀਂ ਸ਼ਿੰਗਾਰ ਨਹੀਂ ਲਾਇਆ, ਕੋਈ ਨਵਾਈ ਨਹੀਂ ਧਵਾਈ ਨਹੀਂ, ਲਿਬੜੀ ਪੀਸ ਪਾਉਣੇ ਅੱਜ।
ਗਾਂਹ ਬਾਤਾਂ ਭਾਊ ਜੀ,
ਉਹ ਤੇ ਦੱਸੀ, ਕੋਈ ਹਾਰ ਸ਼ਿੰਗਾਰ ਨਹੀਂ ਲਾਉਣਾ ਅੱਜ।
ਉਹ ਮੀਂਹ ਮੂੰਹ ਜਾਂ 2 ਦਿਨ ਹੋ ਗਏ ਆ ਨਾ ਤੇ ਆਈ ਆ।
ਹਾਂ,
ਆ ਮਿੱਤਰੋ ਲੇਵਾ ਚੈੱਕ ਕਰ ਸਕਦੇ ਤੁਸੀਂ, ਤੇ ਹਜੇ ਮੈਨੂੰ ਜਾਪਦਾ ਇਹਨੇ 2-3 ਦਿਨ ਲੈ ਜਾਣੇ ਆ।
ਪੰਡਾਂ ਹੀ ਬੰਨੀ ਫਿਰਦੀ, ਪੰਡਾਂ ਇਹਦੇ ਥਣਾ ਦੀ ਵਿਰਲ ਵੇ।
ਆ ਕਿੱਥੋਂ ਸਟਾਰਟ ਹੁੰਦਾ, ਬਾਕੀ ਨਾੜਾਂ ਨੂੜਾਂ ਵੇਖ ਸਕਦੇ ਜੀ ਤੁਸੀਂ।
ਜ਼ਿਆਦਾ ਨਹੀਂ ਗਿਆ ਤੇ 17 18 ਤੇ ਆਖਣਾ ਨਹੀਂ ਜੋ ਅਗਲਿਆਂ ਨੇ ਆਖਿਆ ਵਾ, ਜਾਣੀ ਕਿ 15,
ਨਹੀਂ ਕੱਢੂਗੀ ਭਾਊ ਜੀ, 17-18 ਹੀ ਕੱਢੂਗੀ।
ਜਾਣੀ ਕਿ 15 ਤੋਂ ਬਾਹਰ ਰਹੂਗੀ।
ਬਿਲਕੁਲ ਬਿਲਕੁਲ।
15 ਤੋਂ ਬਾਹਰ ਇਹਨੇ ਨਹੀਂ ਜਾਣਾ ਤੇ ਫਿਰ ਜਾਣਾ ਕਿਹਨੇ ਆ ਗੁਰਲਾਲ ਸਿਆਂ?
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ।
ਉਹ ਤੈਨੂੰ ਦੱਸੀ ਗੱਲ।
ਲੈ ਜਾਓ ਹਾਂ ਮਾੜਾ ਜਿਹਾ ਉਧਰ ਨੂੰ।
ਆ ਜਾ, ਆ ਜਾ ਕਰਮਾਂ ਵਾਲੀ, ਆ ਜਾ, ਆ ਜਾ, ਆ ਜਾ ਕਰਮਾਂ ਵਾਲੀਏ, ਆ ਜਾ।
ਚੱਲ ਕਰਮ ਵਾਲੀਏ। ਬਾਕੀ ਸਿੰਗੀ ਸੁੰਗੀ ਬਹੁਤ ਸੋਹਣੀ ਭਾਊ ਜੀ,
ਐ ਲੰਮੀ ਤੋਰ ਤੇ ਐ ਸਿੰਗੀ ਬਹੁਤ ਵਧੀਆ ਲੱਗੀ ਆ।
ਧਿਆਨ।
ਸਿੰਗੀ ਆ ਜਿਹੜੇ ਗੱਲਾਂ ਹੀ ਗਾਂ ਤੇ
ਮਿੱਤਰੋ ਪੰਡਾਂ ਹੀ ਪਾਈ ਫਿਰਦੀ ਆ, ਮੈਂ ਤਾਂ ਨਹੀਂ ਆਪਣੀ ਜ਼ਿੰਦਗੀ 'ਚ ਐਡਾ ਲੇਵਾ ਵੇਖਿਆ।
ਗਾਂ ਤੇ ਗਾਂ ਵੀ ਲੈ ਜਾਣੇ ਗੱਲਾਂ, 5-10 ਦਿਨ ਲੈ ਜਾਣੇ ਨੇ, 5-10 ਦਿਨ ਨਾ ਲੈ ਜਾਣੇ ਕਰਮਾਂ ਵਾਲੀ ਨੇ।
ਬਿਲਕੁਲ ਬਿਲਕੁਲ, ਲੈ ਜਾਣੇ ਹਜੇ।
ਫੇ ਮੂੰਹ ਦੀ ਵੀ ਪੋਲੀ ਆਵੇ। ਲੈ ਸੁਣਾ, ਲੈ ਇਹ ਕਿਹੜੀ ਆਪਣੇ ਘਰ ਦੀ ਪ੍ਰਾਹੁਣੇ ਆਊ ਆਈ ਵੇ।
ਗਾਂਹ ਬਾਤਾਂ ਦੇ ਆ, ਸਹੀ ਗੱਲ ਆ।
ਸੁਣਾ ਗੱਲ ਵਿਖਾਉਂਦੀ ਕਿ ਨਹੀਂ ਦੰਦ ਉਹ ਦਾਤਣ ਦੂਤਣ ਕਰਨ ਵਾਲੀ ਆ ਮੇਰੇ ਆਉ ਬਸ ਵੇ ਉਹ ਤੈਨੂੰ ਦੱਸੀ ਗੱਲ।
ਤੇ ਇਸ ਤਰ੍ਹਾਂ ਦਾਤਨ ਸਹੀ ਗੱਲ ਕਰਨ ਵਾਲੀ ਆ। ਚਲੋ ਨਾੜਾਂ ਨੂੜਾਂ ਬੜੀਆਂ, ਬਾਕੀ ਮੈਂ ਚੱਡਾ ਨਹੀਂ ਏਡਾ ਵੇਖਿਆ ਭਾਊ ਜੀ, ਹੋਰ ਦਾ ਤੇ ਮੈਨੂੰ ਪਤਾ ਨਹੀਂ। ਬਾਕੀ
ਅਜੇ ਤੇ ਚੱਡਾ ਬਣਾਉਣਾ ਆ, ਤੈਨੂੰ ਦੱਸੀ ਗੱਲ।
ਖੁੱਡੇ ਖਾਡੇ ਬੜੇ ਉੱਚੇ ਆ।
ਇਹਦੇ ਕਰਮਾਂ ਵਾਲਾ ਕੰਮ, ਇਹ ਕਰਮਾਂ ਵਾਲਾ ਜਿੱਥੇ ਜਾਊ ਇਹੋ ਜਿਹਾ ਪੀਸ।
ਚੱਲ ਕਰਮ ਵਾਲੀ।
ਦੋ ਰੱਖਣ ਨਾਲੋਂ ਇਹੋ ਜਿਹੀ ਕਰਵਾ ਇੱਕ ਹੀ ਰੱਖੇ,
ਭਲਵਾਨਾ ਪੱਕੀ ਗੱਲ ਆ ਜੀ, ਪੱਕੀ ਗੱਲ ਆ। ਭਲਵਾਨਾਂ ਨੂੰ ਤੁਰਦੀ ਆ ਤੇ
ਦੋ ਰੱਖਣ ਨਾਲੋਂ ਨਾ ਇੱਕ ਹੀ ਠੀਕ ਆ। ਆ ਜਾ ਕਰਮਾ ਆ ਜਾ।
ਪੱਕੀ ਗੱਲ ਆ। ਬਾਕੀ ਮੈਂ ਚਲੋ ਵੀਡੀਓ ਪਾਇਆ ਕਰਦੇ ਆ, ਭੈਣ ਪਿਆਰ ਕਰਦੇ ਆ।
ਤੇ ਹੋਰ ਭੈਣ ਭਰਾਵਾਂ ਸਿਰ ਤੇ ਹੀ ਕੰਮ ਬਣਨਾ ਸਾਰਾ। ਬਸ ਓਏ
ਤੇ ਮੁੱਲ ਭਾਜੀ ਭਾਊ ਜੀ ਆਪਾਂ ਇਹਦਾ?
ਮੁੱਲ ਇਹਦਾ ਉੜਦੇ ਵਾਲਾ ਹੀ ਆ, ਮੁੱਲ ਇਹਦਾ ਮੈਂ ਤੇਰਾ ਫੋਨ ਤੇ ਨਾ ਦੱਸੀਏ।
ਚਲੋ ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ ਸਾਹਿਬ।
ਆਹੋ, ਜਿਹੜੇ ਭੈਣ ਭਰਾ ਨੂੰ ਪਸੰਦ ਹੋਊ ਫੋਨ ਤੇ ਹੀ ਦੱਸ ਦਾਂਗੇ, ਹੈ ਕਿ ਨਹੀਂ ਗੱਲ?
ਠੀਕ ਆ ਭਾਊ ਜੀ, ਹਾਂ ਠੀਕ ਆ, ਪੱਕੀ ਗੱਲ ਤੁਹਾਡੀ।
ਹਾਂ, ਕਿਸੇ ਨੇ ਖੜ ਕੇ ਕੀ ਆ ਚੱਕਰ ਆ, ਵੇਚਣੀ ਹੁੰਦੀ ਆ ਤੇ ਦੇ ਦੇਣੀ ਆਪਾਂ ਜਾਇਜ਼ ਹੀ, ਬੱਧੀਆਂ ਪੰਡਾਂ ਦੇ ਦਾਂਗੇ ਜਾਇਜ਼ ਹੀ।
ਬਿਲਕੁਲ ਬਿਲਕੁਲ। ਬਾਕੀ ਕੋਈ ਬਾਈ ਸ਼ਾਈ ਨਹੀਂ ਆ।
ਜਿਹੜਾ ਵੀ ਵੀਰ ਆਪਣਾ ਨਾ, ਅਸੀਂ ਤੇਰੇ ਪੰਡਾਂ ਪਾਉਣੀਆਂ ਤੇ ਇਹਦਾ ਫੋਨ ਤੇ ਹੀ ਦੱਸਾਂਗੇ।
ਬਿਲਕੁਲ ਬਿਲਕੁਲ। ਠੀਕ ਆ ਭਾਊ ਜੀ, ਠੀਕ ਆ। ਤੇ ਆ ਅੱਗੇ ਹੁਣ ਆਪਣਾ
ਇਹ ਆਪਣਾ ਪੀਸ ਜਿਹੜਾ ਵਾ, ਇਹਨੂੰ ਮੇਰੇ ਹਿਸਾਬ 'ਚ ਤੇ 8 ਮਹੀਨਿਆਂ ਤੋਂ ਬਾਹਰ ਚੱਲ ਰਹੀ ਆ, 8 ਮਹੀਨਿਆਂ ਤੋਂ ਬਾਹਰ ਚੱਲ ਰਹੀ ਆ।
ਬੱਲੇ
ਇਹ ਹਰਿਆਣਾ ਪੀਸ।
ਆ, ਤੁਸੀਂ ਥਣ ਥੁਣ ਚੈੱਕ ਕਰ ਸਕਦੇ ਮਿੱਤਰੋ।
ਹਾਂ
ਤੇ ਹਜੇ 8ਵੇਂ ਮਹੀਨੇ ਚ ਆਂਡੀ ਆ, ਤੇ ਹਜੇ ਜਦੋਂ ਗਾਂ ਆਪਣੀ ਆਤ ਆ ਤੇ ਆਈ ਤੇ ਬਹੁਤ ਵਿਰਲ ਕੱਢ ਜੂ।
ਹਾਂ, ਮੈਂ ਖੋਲ ਕੇ ਵਿਖਾਉਣਾ।
ਬਾਕੀ ਇਹ ਮੈਂ ਭੈਣ ਭਰਾਵਾਂ ਨੂੰ ਦੱਸਦਾ, ਇਹ ਆਪਣੇ ਘਰ ਦੀ ਝੋਟੀ ਆ,
ਹਾਂ, ਉਹ ਤੁਹਾਨੂੰ ਦੱਸੀ, ਇਹਦੇ ਆਪਾਂ ਸੂਆ ਦੋ ਸੂਏ ਪੀਤੇ ਆ,
ਪੀਤੇ ਆ। ਤੇ ਬਾਕੀ ਇਹਦੇ
ਤੇ ਜਿਹੜਾ ਘਰੇ ਪਸ਼ੂ ਚੋਇਆ ਹੁੰਦਾ ਤਸੱਲੀਆਂ ਉਹਦੀਆਂ ਹੁੰਦੀਆਂ, ਕਿੰਨਾ ਕੱਢਿਆ ਕਿੰਨਾ ਨਹੀਂ ਕੱਢਿਆ।
ਬਾਕੀ ਵਿਰਲਾਂ ਵੁਰਲਾਂ ਤੇ ਬਹੁਤ ਜ਼ਿਆਦੀਆਂ ਵਾ ਇਹਦੇ।
ਬਾਕੀ ਇਹ ਥੋੜਾ ਆਖ ਦੇਣਾ ਮੇਰੀ ਭੂਆ ਦੇ ਪਿੰਡੋਂ ਆਈ ਹੂੰ। ਆ ਵੀਡੀਓ ਵੇਖੀ ਤੇ ਨਾ ਕਈ ਇਸ ਤਰ੍ਹਾਂ ਆਂਦੀ ਮੇਰੇ ਮਾਮੇ ਦੇ ਮੁੰਡੇ ਦੇ ਦੋਸਤ ਦੇ ਕੋਲੋਂ ਆਈ ਆ।
ਸਹੀ ਗੱਲ ਆ, ਸਹੀ ਗੱਲ, ਇਸ ਤਰ੍ਹਾਂ ਹੀ ਕਰਦੇ ਆ ਜੀ। ਬਹੁਤ ਸੋਹਣਾ ਚਗਾਠਾ ਚਕੂਠਾ ਵਾ, 2 ਫੁੱਟ ਤੋਂ ਆ ਖੁੱਡੇ ਚੌੜੇ ਆ ਇਹਦੇ।
ਮੱਝ ਗਾੜੀ ਘੋੜਾ ਵਾਤੇ ਇਹ ਘੋੜਾ ਕਿਹੜਾ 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 ਘੋੜਾ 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 ਹੈ।
ਬਾਕੀ ਭਾਊ ਜੀ ਜਦੋਂ 2 ਮਹੀਨਿਆਂ ਨੂੰ ਆਪਣੀ ਆਦਤ ਆ ਤੇ ਆ ਗਈ ਤੇ ਕੀ ਬਣੂਗੀ ਇਹ?
ਇਹ ਐ ਫੜਾਉਣੀ ਆ ਮੂੰਹ ਜਿਸ ਤਰ੍ਹਾਂ ਜਾਦੂ ਕੀਤਾ ਹੁੰਦਾ ਹਨਾ।
ਸਹੀ ਗੱਲ, ਘੋੜਾ ਆ ਤੇ
ਹਾਂ
ਆ ਤੁਸੀਂ ਥਣਾ ਥੁਣਾ ਦੀ ਵੰਡ, ਥਣ ਬਾਕੀ ਬੜਾ ਸੋਹਣਾ ਨੋਕ ਵਾਲਾ।
ਹਾਂ, ਨਹੀਂ ਬਹੁਤ ਸੋਹਣਾ ਥਣ ਲੱਗਾ।
ਤੇ ਭਾਈ ਦੁੱਧ ਕਿੰਨਾ ਹੋਣਾ ਇਸ ਵੇਲੇ?
ਦੁੱਧ ਇਸ ਥੱਲੇ ਮੇਰੇ ਹਿਸਾਬ ਚ ਤੇ ਗੁਰਲਾਲ ਆਪਣੇ 8 ਤੋਂ ਬਾਹਰ ਜਾ ਰਿਹਾ ਵੀਰ, ਜਿਹਨੇ ਵੀ ਕਿਸੇ ਨਾਲ ਹੱਥ ਰਲਣਗੇ 2 ਦਿਨ ਚਵਾਈ ਕਰ ਲੈ, 8 ਤੋਂ ਬਾਹਰ ਜਾ ਰਿਹਾ ਤੇ 8 ਮਹੀਨੇ ਤੋਂ ਬਾਹਰ ਉਤਰਾ ਜਾ ਰਹੀ ਆ।
ਬੇਲ ਹੀ ਬੜੀ ਭਾਊ ਜੀ,
ਦੁੱਧ ਵੀ 8 ਤੋਂ ਬਾਹਰ, 2 ਮਹੀਨੇ ਸੂਣ ਚ ਰਹਿ ਗਏ।
ਬੱਲੇ ਬੱਲੇ। ਇਹ ਤੇ ਮਤਲਬ ਕੋਈ ਸਾਂਭ ਲਏ ਤੇ ਮਤਲਬ 2 ਲੱਖ ਦੀ ਆ ਝੋਟੀ
ਤੇ ਅਸੀਂ ਵੀ 17 18 ਕੀ ਇਹਦੇ ਥੱਲੇ 16 ਕਿਲੋ ਹੀ ਚੋਇਆ ਵਾ, ਤੇ ਐ ਥੋੜੀ ਚੰਗੀ ਖਾਂਦੀ ਨਹੀਂ ਜਾਂਦੀ ਤੇ ਥੋੜਾ ਬਹੁਤਾ ਵੱਧ ਹੀ ਕੱਢੂਗੀ ਮੇਰੇ ਹਿਸਾਬ ਚ।
ਆ, 16 ਕਿਲੋ ਚੋਇਆ।
ਤੇ ਆਹ ਮੁੜ ਕੇ ਲਿਆਉਣੇ ਆ।
ਬਾਕੀ ਤਿਆਰ ਹੁੰਦੀ ਤੇ ਜੇ ਕੋਈ ਵੇਖ ਲੂਗਾ ਛੱਡ ਕੇ ਨਾ ਜਾਊਗੀ। ਇਹ ਤੇ ਮਤਲਬ ਇੰਨੀ ਗਾਂਹ ਬਾਤਾਂ ਆ।
ਨਾ ਨਾ, ਤੈਨੂੰ ਦੱਸੀ ਗੱਲ।
ਇਹ ਸਿਰਫ ਵਿਖਾਉਣ ਤਾਂ ਲੱਗੇ ਆਪਾਂ, ਜੇ ਹੋਰ ਕਿਸੇ ਚੈਨਲ ਤੇ ਨਹੀਂ ਇਹਦੀ ਵੀਡੀਓ ਪਾਈ, ਵਿਖਾਉਣ ਸਿਰਫ ਤਾਂ ਲੱਗੇ ਆ ਆਪਾਂ ਆਪਣੇ ਚੈਨਲ ਤੇ, ਇਸੇ ਤੇ ਆਪਣਾ ਚੈਨਲ ਆ ਤਦ ਕਰਕੇ ਵਿਖਾਉਣ ਲੱਗੇ ਆ, ਨਹੀਂ ਤੇ ਆਪਾਂ ਤਿਆਰ ਹੋਈ ਹੀ ਵੇਚਾਂਗੇ।
ਹਾਂ ਹਾਂ,
ਤੇ ਜੇ ਕੋਈ ਆਹ ਚੈਨਲ ਤੋਂ ਫੋਨ ਲਾਊਗਾ ਭੈਣ ਭਰਾ ਵੇਖ ਕੇ, ਉਹਨੂੰ ਜ਼ਰੂਰ ਝੋਟੀ ਦੇਵਾਂਗੇ।
ਜੇ ਹਾਂ ਦੇ ਦਾਂਗੇ, ਕੋਈ ਗੱਲ ਨਹੀਂ, ਆਪਣੇ ਕੋਲ ਆਉਂਦੇ ਹੁੰਦੇ ਆ, ਹੋਰ ਆ ਜਾਣੀ ਇਹੋ ਜਿਹੀ। ਇਹ ਆਪਣਾ ਘਰ ਦਾ ਪੀਸ ਆ।
ਹਾਂ, ਬਾਕੀ ਕੋਈ ਤੇਲ ਤੂਲ ਨਹੀਂ ਜੇ ਲਾਇਆ, ਕੋਈ ਨਵਾਈ ਧਵਾਈ ਨਹੀਂ ਜੇ।
ਨਹੀਂ ਨਹੀਂ, ਅਸੀਂ ਤੇ ਪੱਠੇ ਹੀ ਪਾ ਕੇ ਹਟੇ ਆਂਦੇ ਹੁੰਦੇ ਆ, ਭੁੱਖਿਆਂ ਧਿਆਈਆਂ ਦੀ ਵੀਡੀਓ ਬਣਾਉਣ ਡਏ ਆ।
ਆਹ ਉਧਰ ਵੇਖਿਓ, ਆ ਭਿੜ ਪਈਆਂ ਜੇ।
ਆ ਬਸ ਕੋਈ ਕਿਹੜੇ ਪਿੰਡ ਦੀ, ਕੋਈ ਕਿਹੜੇ ਪਿੰਡ ਦੀ।
ਸਹੀ ਗੱਲ ਆ।
ਆਹ ਤੇ ਖਾ ਲਓ ਦੋ ਦਿਨ ਰਲ ਕੇ ਖੁਰਲੀ ਤੇ। ਤੇ ਹੋਰ ਕੀ ਆ।
ਇਹ ਸਾਰਾ ਹੀ ਪੂਰ ਨਵਾਂ ਆਇਆ ਤਾਈਓ ਭਿੜਦੀਆਂ।
ਆਹ ਤੈਨੂੰ ਦੱਸੀ ਕੋਈ ਕਿਹੜੇ ਪਿੰਡ ਦੀ, ਕੋਈ ਕਿਹੜੇ ਪਿੰਡ ਦੀ, ਰਲ ਕੇ ਖਾ ਲਓ, ਪਤਾ ਨਹੀਂ ਕਿੱਥੇ ਕਿੱਥੇ ਜਾਣਾ ਕਰਮਾਂ ਵਾਲੀਆਂ ਨੇ।
ਆ ਵੀ ਝੋਟੀ ਬਹੁਤ ਸੋਹਣੀ ਹੈ।
ਇਹ ਇਹਨੂੰ ਹੋ ਗਿਆ ਮਹੀਨਾ।
ਬਿਲਕੁਲ ਮਹੀਨੇ ਉੱਪਰ ਹੀ ਆ।
ਆਹੋ, ਇਹ ਤੇ ਪੱਕਾ ਮੋਟਾ ਮਾਰਤਾ ਇਹਨੇ ਨੀਲਾ ਜਿਹਾ, ਇਹ ਤੇ ਪੱਕਾ ਸੂਣ ਵਾਲੀ ਨਿਕਲ ਆਉਣੀ ਆ।
ਤੇ ਇਹਦਾ ਮੁੱਲ ਮੱਲ ਫਿਰ ਫੋਨ ਤੇ ਹੀ।
ਮੁੱਲ ਮੈਂ ਤੈਨੂੰ ਇਹਦਾ ਵੀ ਫੋਨ ਤੇ ਹੀ ਕਰਾਂਗੇ, ਕੋਈ ਭੈਣ ਭਰਾ ਫੋਨ ਲਾ ਲੇ ਤੇ ਉਹਨੂੰ ਦੱਸ ਦਾਂਗੇ।
ਚਲੋ ਆ ਵੇਚਣੀ ਹੁੰਦੀ ਕਿਸੇ ਵਪਾਰੀ ਭਰਾ ਨੇ।
2 ਮਹੀਨੇ ਸੂਣ ਚ ਰਹਿ ਗਿਆ ਤੇ 8 ਕਿਲੋ ਦੁੱਧ ਆ, ਤੇ ਕਿਸੇ ਥਾਂ 'ਚ ਕੋਈ ਵਾਧ ਨਹੀਂ ਘਾਟ ਨਹੀਂ।
ਠੀਕ ਆ ਭਾਊ ਜੀ,
ਉਹ ਤੇ ਵੀਰ ਨੇ ਜਦੋਂ ਕਿਸੇ ਨਾਲ ਹੋ ਗਈ ਚੋਈ ਲੈਣੀ ਆ ਤੇ ਹਾਂ, ਪਰ ਇਹ ਨਹੀਂ ਕੋਈ ਪੈਂਡਾ ਮਾਰ ਕੇ ਆਵੇ ਤੇ ਖਰਾਬ ਹੋਵੇ, ਇਹ ਕੰਮ ਨਹੀਂ ਹੁੰਦਾ।
ਠੀਕ ਆ ਭਾਊ ਜੀ। ਬਿਲਕੁਲ ਬਿਲਕੁਲ। ਬਾਕੀ ਆ ਜਿਹੜੀਆਂ ਸੂਈਆਂ ਇਹ ਚਵਾਈ ਦੀ ਬੇਫਿਕਰ ਹੋ ਜਿਓ, ਇਹ ਮੈਂ ਹੱਥੀਂ ਚੋਨਾ ਵਾਂ ਝੋਟੀਆਂ। ਤੇ ਗੱਭਣ ਆਪਣੀ ਤਿੱਪ ਕੇ ਲੈ ਜਿਓ, ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਆਪਣੀ ਭਲਕੇ ਫੇਰ ਪੰਜਾਂ ਸੱਤਾਂ ਡੰਗਰਾਂ ਦੀ ਫੇਰ ਵੀਡੀਓ ਪੈਣੀ ਆ।
ਹਾਂ ਬਿਲਕੁਲ ਬਿਲਕੁਲ, ਉਹ ਤੇ ਆਪਣਾ ਕੰਮ ਹੈਗਾ ਹੀ ਆ।
ਹਾਂ ਹਾਂ, ਇਹ ਤੇ ਵੀਰਾਂ ਨੂੰ ਨਾ ਇੱਕ ਜਲਵਾ ਹੀ ਵਿਖਾਇਆ ਵਾ, ਇਹ ਜਲਵਾ ਵਿਖਾਇਆ, ਇਹੋ ਜਿਹੇ ਪੀਸ ਵੀ ਹੈਗੇ ਆ।
ਬਿਲਕੁਲ ਬਿਲਕੁਲ
ਜਿਆਦੀ ਗੱਲ ਗਾਵਾਂ ਤੇ ਮਹਾਰਾਜ ਸੁੱਖ ਰੱਖੇ, ਜਿਹੜੇ ਘਰੇ ਇਹ ਪੀਸ ਚੱਲ ਜਾਣ ਦੋਵੇਂ, ਚਾਰ ਰੱਖਣ ਦੀ ਲੋੜ ਨਹੀਂ, ਦੋ ਹੀ ਰੱਖੇ।
ਬਿਲਕੁਲ ਬਿਲਕੁਲ
ਆਹ ਨਹੀਂ ਜੀ ਅਸੀਂ ਸਾਹਿਬਾ ਵੇਚਣੀ, ਇਹ ਕੀ ਨਾ ਇਹ ਚੱਲਣ ਦੀ 14 ਕਿਲੋ ਤੇ ਚੱਡਾ ਨਹੀਂ ਵਿਖਾਉਂਦੀ, ਇਹ ਨਹੀਂ ਸਾਹਿਬਾ ਵੇਚਣੀ, ਭਾਵੇਂ ਕੁੜੀ ਆ ਕੋਈ 1.5 ਲੱਖ ਦੇਵੇ।
ਸਹੀ ਗੱਲ, ਇਹ ਨਹੀਂ ਵੇਚਣੀ। ਇਹ ਅੱਜ ਸੋਚ ਹੀ ਪੈ ਗਈ ਆ ਤੁਹਾਨੂੰ ਥੋੜੀ ਜਿਹੀ ਨਾ।
ਹਾਂ, ਇਹਨੂੰ ਲਾਉਣੇ ਸੋਚ ਪੈ ਗਈ ਆ, ਜਿਹਦੇ ਲੱਥ ਗਈ ਸਵੇਰ ਤੇ ਇਹਨੂੰ ਕੋਈ ਟੀਕਾ ਵੱਟਾ ਲਵਾਉਣੇ ਇਹਨੂੰ।
ਇਧਰੋਂ ਭਾਊ ਜੀ ਕੋਈ ਪੀਸ ਹੋਵੇ ਦੇਣ ਦਿਖਾਉਣਾ ਹੋਵੇ,
ਪੀਸ ਭਲਕੇ ਵਿਖਾਵਾਂਗੇ, ਚਾਰ ਚਾਰ ਪੰਜ ਪਾਉਣੇ ਆ, ਭਲਕੇ ਵਿਖਾਵਾਂਗੇ।
ਆ ਗੱਭਣ ਵਿਖਾ ਦਈਏ। ਚਲੋ
ਗੱਬਰ ਵਿਖਾ ਦਿੰਦੇ ਆ, ਗੱਬਰ ਵਿਖਾ ਦਿੰਦੇ ਆ।
ਇਹ ਆਪਣੇ 4 ਕੁ ਦਿਨ ਹੋਏ ਆ ਆਈ ਨੂੰ।
ਹਾਂ, ਇਹਦੇ ਵੀਰ ਜੀ ਜੇ ਚੋਈ ਨੂੰ 2-4 ਘੰਟੇ ਹੋਏ ਆ, ਇਹਦੇ ਥੱਲੇ 6 ਕਿਲੋ ਦੁੱਧ ਮੰਨ ਲਓ ਐ ਤੇ ਬਾਹਰ 6 ਕਿਲੋ ਦੁੱਧ ਮੰਨ ਲਓ, ਦੋਵੇਂ ਟਾਈਮ ਚੋਈ ਦੀ ਆ,
ਬਿਲਕੁਲ ਬਿਲਕੁਲ ਜੀ। ਬਾਕੀ ਆ ਨਾੜਾਂ ਨੂੜਾਂ ਵੇਖ ਸਕਦੇ ਜੇ ਭਰਾਓ ਤੁਸੀਂ।
ਦੋਵੇਂ ਟਾਈਮ ਚੋਈ ਦੀ ਆ।
ਭਾਊ ਜੀ ਨਾੜ ਬੜੀ ਮੋਟੀ ਦੁੱਧ ਵਾਲੀ।
ਮੈਂ ਨਾ ਤੇ ਜਿਹੜਾ ਵੇਖ ਕਿੱਡਾ ਕੁੜੀ ਆ ਪੈ ਵੀ ਲੱਗਾ ਤੇ
ਤੇ ਕਿੰਨਾ ਚਿਰ ਹੋਇਆ ਇਹਨੂੰ ਆਪਣੇ ਕੀ ਆਂਦਾ ਡਾਕਟਰ, ਕਿੰਨਾ ਚਿਰ ਹੋਇਆ?
ਇਹ 6 ਮਹੀਨੇ ਤੋਂ ਬਾਹਰ ਜਾ ਰਹੀ ਆ।
6 ਮਹੀਨਿਆਂ ਤੋਂ ਬਾਹਰ।
6 ਪੱਕੇ ਮੰਨ ਲਓ, 6 ਤੋਂ ਬਾਹਰ ਹੀ ਆ, 6 ਪੱਕਾ ਮੰਨ ਲਓ।
ਤੇ ਦੁੱਧ ਵੀ 6 ਕਿਲੋ ਹੀ।
ਹਾਂ ਹਾਂ, 6 ਪੱਕਾ ਮੰਨ ਲਓ, 6 ਤੋਂ ਬਾਹਰ ਹੀ ਜਾ ਰਹੀ ਮੇਰੇ ਹਿਸਾਬ ਨਾਲ।
ਇੱਥੇ ਤੇ ਭੱਜ ਜਾਂਦੀਆਂ ਵਾ ਇਹ ਤੇ ਕਰਮਾਂ ਵਾਲੀ ਫਿਰ।
ਆ ਬਸ ਲੈ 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 ਆ ਵੀ ਐ ਕੁਹਾੜੇ ਵਰਗੇ ਦੰਦ ਆ ਤੇ ਇਹ ਐ ਪੀੜ ਹੀ ਥੋੜਾ ਜਿਹਾ ਉੱਚਾ ਲੱਗਾ ਵਾ, ਉਤਰਾ ਬਹੁਤ ਵਧੀਆ
ਬਾਕੀ ਮੂੰਹ ਦੀ ਵੀ ਆ ਵਿੱਚ ਚੈੱਕ ਕਰ ਸਕਦੇ ਤੁਸੀਂ। ਸਹੀ ਗੱਲ ਆ। ਬਾਕੀ ਆ ਤੁਸੀਂ ਥਣ ਥੁਣ ਵੇਖ ਸਕਦੇ ਜੇ, ਆਹ ਨਾੜ ਵੇਖ ਸਕਦੇ ਦੁੱਧ ਵਾਲੀ ਕਿੱਥੋਂ ਸ਼ੁਰੂ ਹੁੰਦੀ ਹੈ, ਦੋਵੇਂ ਪਾਸੇ ਹੀ ਇਸ ਤਰ੍ਹਾਂ ਵਾ।
ਤੇ ਕੱਦ ਹੀ ਬੜਾ ਵਾ ਵੇ।
ਬਾਕੀ ਕੱਦ ਬਹੁਤ ਤਗੜਾ ਇਹਨਾਂ।
ਹਾਂ,
ਹੁਣ ਤੇ ਦੁੱਧ ਦੇਣ ਦੀ ਥੋੜੀ ਲਿੱਸੀ ਲੱਗਦੀ ਆ, ਜਦੋਂ ਆਪਣੀ ਭੱਜ ਗਈ ਦੁੱਧੋਂ ਤੇ ਰਾਜੀ ਹੋ ਜੂਗੀ।
ਤੂੰ ਸੋਚ ਗੁਰਲਾਲ ਸਿਆਂ, 6 ਮਹੀਨਿਆਂ ਦੀਆਂ ਭੱਜ ਜਾਣੀਆਂ, ਇਹ 6-6 ਕਿਲੋ ਦੁੱਧ ਦੇਣ ਦੀ 6 ਮਹੀਨੇ ਦੀ ਭੱਜ ਜਾਂਦੇ।
ਬਿਲਕੁਲ ਸਹੀ ਗੱਲ ਆ। ਭੱਜ ਜਾਂਦੀਆਂ ਭੱਜ ਜਾਂਦੀਆਂ, ਇਹ ਤੇ ਕੋਈ ਕਰਮ,
ਉਹ ਤੂੰ ਗੱਲ ਕਰਦੀ ਆ, ਕਈ ਚੌਥੇ ਮਹੀਨੇ ਭੱਜ ਜਾਂਦੀਆਂ।
ਸਹੀ ਗੱਲ, ਇਹ ਤੇ ਕੋਈ ਕਰਮਾਂ ਵਾਲਾ ਹੀ ਆ ਹੋਵੇ ਪੀਸ।
ਆਹੋ, ਉਹ ਤਾਂ ਦੱਸਣ ਡਿਆ। ਇਹ ਤੇ ਤੂੰ ਸੋਚ 2 ਮਹੀਨੇ ਆਪ ਛੱਡਣੀ ਪੈਣੀ ਆ।
ਬਿਲਕੁਲ। ਬਾਕੀ ਆ ਜਿਹੜਾ ਥਣ ਥੋੜਾ ਜਿਹਾ ਉੱਚਾ ਰੱਖਦੀ ਆ ਕੋਈ ਧਾਰਾਂ ਦਾ ਤੇ।
ਇਹ ਜਿਹੜੇ ਕੋਈ ਧਾਰ ਦਾ ਵਾਧਾ ਘਾਟਾ ਹੁਣ ਤੇ ਚੋਈ ਨੂੰ 2-4 ਘੰਟੇ ਹੋਏ ਆ ਤੇ ਇਹ ਤੇ ਚੋਈ ਨੂੰ 2-4 ਘੰਟੇ ਪੀਣ ਦੇ ਨਹੀਂ ਇੱਥੇ।
ਹਾਂਜੀ ਹਾਂਜੀ, ਉਹ ਤੇ ਬਾਕੀ ਕੋਈ ਵੀ ਭੈਣ ਭਰਾ ਇੱਥੇ ਆਣ ਕੇ ਤਸੱਲੀ ਕਰਕੇ ਚੋ ਕੇ ਖੜੇ।
ਹਾਂ ਹਾਂ, ਐ ਤਸੱਲੀਆਂ ਕਰੇ ਤੇ ਕਿਸੇ ਧਾਰ ਦਾ ਵਾਧਾ ਘਾਟਾ ਨਹੀਂ ਤੇ।
ਬਾਕੀ
ਆਉਣੂ ਜਾ ਵਿਖਾ ਚੱਡਾ, ਵਿਖਾ ਜਲਵਾ।
ਇੱਕ ਧਾਰ ਦਾ ਵਾਧਾ ਘਾਟਾ ਨਹੀਂ।
ਬਾਕੀ ਮਿਲਦੀ ਪਹਾੜੇ ਦੇ ਜੀ।
ਹਾਂ, ਸੂਆ ਆਪਦੀ ਨਰਕ ਪਰਖ ਲਾਉਣੀ, ਦੁੰਦ ਦੁੰਦ ਕਹੇ ਮੈਂ ਕੋਈ ਪੰਜਵੇਂ ਲਾਵੇ, ਛੇਵੇਂ ਲਾਵੇ, ਚੌਥੇ ਲਾਵੇ, ਅੱਠਵੇਂ ਲਾਵੇ।
ਸਿੱਧੀ। ਇਹਦਾ ਭਾਊ ਜੀ ਆਪਣਾ ਮੁੱਲ ਹੀ ਬੜਾ ਜਾਇਜ਼ ਆ ਤੇ ਇਹਦਾ ਦੱਸ ਦਈਏ ਕਿ ਫੋਨ ਤੇ ਦੱਸਣਾ?
ਦੱਸ ਦਾਂਗੇ, ਦੇ ਲੈ ਕੋਈ ਆਂਦੇ ਦੇ ਆਪਣੀ ਨਾ ਕੀ ਨਾਮ ਆ, 62,000 ਰੁਪਏ ਦੀ ਦੇ ਲੈ ਆ।
60 ਦੀ ਦੇ ਦਾਂਗੇ, ਚਲੋ ਕੋਈ ਗੱਲ ਨਹੀਂ। 60 ਕੋਈ ਗੱਲ ਨਹੀਂ, ਕੋਈ ਮੈਂ ਨਾ ਕੋਈ ਗੱਲ ਨਹੀਂ ਆ, 60,000 ਦੀ ਦੇ ਦਾਂਗੇ ਆ ਚੈਨਲ ਤੋਂ ਕੋਈ ਫੋਨ ਲਾਵੇ
ਲੈਂਦੀ ਹਜ਼ਾਰ ਖੰਡ, 6 ਕਿਲੋ ਦੁੱਧ, 6ਵਾਂ ਮਹੀਨਾ। ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋਰ ਵੀ ਹਜ਼ਾਰ ਖੰਡ ਮਾਣ ਕਰ ਦਾਂਗੇ।
ਤੇ। ਲਓ
ਆ ਗੱਲ ਕਿਹੜੀ ਕੀਤੀ, ਨਵਾਂ ਚੈਨਲ ਆ, ਕੋਈ ਗੱਲ ਹੀ ਨਹੀਂ।
ਲਓ ਠੀਕ ਆ, ਇਹਦੋਂ ਹੋਰ।
ਪਰ ਦੇਣੀ ਉਹਨੂੰ ਪਹਿਲਾਂ ਦੋ ਟਾਈਮ ਚਵਾ ਕੇ, ਲਾਮਾ ਨਹੀਂ ਲੈਣਾ, ਦੋ ਟਾਈਮ ਚਵਾ ਕੇ ਦੇਣੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ, ਬਿਲਕੁਲ ਬਿਲਕੁਲ।
ਇਹ ਗੱਲਾਂ ਨਹੀਂ ਵੀਰ, ਲੋਕੀ ਦਾਹਾਂ ਦੇ ਤੇ ਨਿਕਲਦਾ ਸੱਤ ਆ।
ਲਓ ਮਿੱਤਰੋ, ਹੋਰ ਕੀ ਚਾਹੀਦਾ ਵਾ ਜਿਹਨੂੰ 60,000 ਤੋਂ ਵੀ ਅੰਦਰ ਮਿਲ ਜੇ 6 ਮਹੀਨਿਆਂ ਦੀ ਚੈੱਕ ਪਾਸ ਤੇ 6 ਕਿਲੋ ਦੁੱਧ।
ਕਾਤੀ ਬੜਾ ਵਾ ਤੇ ਐਵੇਂ ਆਖੀਏ ਪੰਡਾ ਪਾਈ ਫਿਰਦੀ ਕਾ। ਆ ਜਾ ਆ ਜਾ ਆ ਜਾ, ਦੂਜੇ ਪੀਸ ਭਰ ਕੇ ਖਾਵਾਂਗੇ ਪੰਜ ਚਾਰ
ਬਾਕੀ ਆਪਣੇ ਤੋਂ ਵੈੜ ਵੀ ਹੈਗੀ ਆ, ਕੁਝ ਹੋਰ ਵੀ ਪੀਸ ਹੈਗੇ ਆ, ਉਹ ਆਪਾਂ ਤੁਹਾਨੂੰ ਫਿਰ ਕਿਤੇ ਵਿਖਾਵਾਂਗੇ।
ਪੀਸ ਵਾਧੂ ਆ, ਦੋ ਬਾਹਰ ਲੈ ਆ, ਪੀਸ ਤੇ ਪੀਸ ਚੜਿਆ ਪਿਆ ਤੇ
ਮਤਲਬ ਦੋ ਦੋ ਪੀਸ ਮਤਲਬ ਡੇਲੀ ਵਿਖਾਈ ਜਾਇਆ ਕਰਾਂਗੇ ਇਹਦੇ,
ਆ ਤੇ ਪੀਸ ਤੇ ਪੀਸ ਚੜਿਆ ਪਿਆ ਵਾ, ਬਰਫੀ ਕੱਟਣਾ ਉਆਂ ਦੇ।
ਜਿੰਨਾ ਚਿਰ ਭੈਣ ਭਰਾ ਪੂਰਾ ਸਾਥ ਨਹੀਂ ਨਾ ਦਿੰਦੇ ਚੈਨਲ ਚਲਾਉਣ ਦੇ, ਦੋ ਦੋ ਲਈ ਆਵਾਂਗੇ ਰੋਜ਼।
ਉਹ ਤੇ ਦੱਸੀ ਦਾ ਨਾ ਭੈਣ ਭਰਾਵਾਂ ਦੇ ਤੇ ਸਭ ਹੋਣਾ ਵੀ
ਬਾਕੀ ਆਹ ਨਗ ਜੇ, ਇਹ ਚੈੱਕ ਕਰ ਸਕਦੇ ਜੀ ਤੁਸੀਂ। ਬਾਕੀ ਆਹ ਤੇ ਗਾਂਹ ਬਾਤਾਂ ਆ ਤੇ
ਲੱਗਦੇ ਤਿੰਨ ਚਾਰ ਤੋਂ ਹਵੇਲੀ ਵੀ ਬੰਦੇ ਆ ਲੱਗਦੇ, ਮਹਾਰਾਜ ਨੇ ਬੜਾ ਕਿਰਪਾ ਵਾ ਮਾਲਕ ਦੀ।
ਬੁਲਾ ਦਈਏ ਭਾਊ ਜੀ ਫਤਿਹ ਫਿਰ।
ਹਾਂ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੰਗੇ ਚੰਗੇ ਕਮੈਂਟ ਕਰਿਓ ਮੇਰਾ ਵੀਰ।
ਹਾਂਜੀ,
ਜਿਹੜਾ ਪਹੂ ਸਾਂਭਦਾ ਉਹਨਾਂ ਨੂੰ ਪਹੂਆਂ ਦੀ ਕਦਰ ਦਾ ਪਤਾ, ਪਹੂ ਸਾਂਭੀ ਦੇ ਕਿਸ ਤਰ੍ਹਾਂ, ਜਾਂ ਭੈਣਾਂ ਜਾਂ ਵੀਰ ਜਿਹੜੇ ਪਹੂ ਸਾਂਭਦੇ ਨਾ, ਉਹਨਾਂ ਨੂੰ ਇਹ ਕਦਰ ਦਾ ਪਤਾ ਹੈ ਦੁੱਧ ਕਿਸ ਤਰ੍ਹਾਂ ਪੈਦਾ ਹੁੰਦਾ।
ਬਿਲਕੁਲ
ਇਹ ਚ ਨਾ ਤੇ ਚੰਗਾ ਲੀੜਾ ਪੈਂਦਾ ਵਾ ਤੇ ਖਾਣ ਪੀਣ ਨੂੰ ਵੀ ਵੇਲਾ ਕੁਵੇਲਾ ਹੋ ਜਾਂਦਾ ਵੀਰ ਪਹੂਆਂ ਜਿਹਨੇ ਸਾਹਮਣੇ ਦਿਲੋਂ, ਜਿਹਨੇ ਦਿਲੋਂ ਸਾਂਭਣੇ ਆ।
ਬਿਲਕੁਲ। ਉਹ ਤਾਂ ਦੱਸਣ ਡਿਆ ਵੀਡੀਓ ਜੀ ਪਾਇਆ, ਚਿੱਟੇ ਚੰਗੇ ਲੱਗਦੇ ਆ।
ਹਾਂ, ਉਹ ਤਾਂ ਦੱਸੀ ਜਿਹਨੇ ਦਿਲੋਂ ਸਾਂਭਣੇ ਨਾ, ਤੇ ਇਹ ਪਰੀਆਂ ਜਿਹੜੀਆਂ ਇਹ ਤਾਰ ਦਿੰਦੀਆਂ ਵਾ।
ਬਿਲਕੁਲ
ਮੇਰੇ ਹਿਸਾਬ 'ਚ ਜਿਹਨੇ ਚਾਰ ਪੰਜ ਮੱਝਾਂ ਰੱਖੀਆਂ ਉਹਨੂੰ ਆੜਤੀ ਊੜਤੀ ਤੇ ਜਾਣ ਦੀ ਕਿਤੇ ਲੋੜ ਨਹੀਂ ਪੈਂਦੀ, ਉਹਦੀ ਸਦਾ ਹੀ ਜੇਬ ਐ ਭਰੀ ਰਹਿੰਦੀ ਆ ਤੇ ਨੱਕੋ ਨੱਕ।
ਸੱਚੀ ਗੱਲ। ਬਿਲਕੁਲ ਬਿਲਕੁਲ
ਕੋਈ ਮਸ਼ੀਨਾਂ ਵਾਲੇ ਰਾਤ ਵੀ ਪੈਸਾ ਗਰਲਾਲ ਤੇ ਸਵੇਰੇ ਵੀ ਪੈਸਾ।
ਸਹੀ ਗੱਲ। ਲਓ ਭੈਣ ਭਰਾ, ਇਸੇ ਨਾਲ ਕਰਦੇ ਹਾਂ ਆਪਾਂ ਵੀਡੀਓ ਸਮਾਪਤ। ਧੰਨਵਾਦ ਵੀਡੀਓ ਨੂੰ ਇੱਥੋਂ ਤੱਕ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਿਓ। ਧੰਨਵਾਦ।